ਸਤਿ ਸ਼੍ਰੀ ਅਕਾਲ ਦੋਸਤੋ, PUNJAB ਖ਼ਬਰ 24 ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਦਰਸ਼ਕੋ, ਜਿਵੇਂ ਕਿ ਕਿਹਾ ਜਾਂਦਾ ਹੈ, ਇੱਕ ਕਲਾਕਾਰ ਜਾਂ ਇੱਕ ਗਾਇਕ ਸਮਾਜ ਨੂੰ ਇੱਕ ਸਹੀ ਜੋ ਸੇਧ ਜਾਂ ਦਿਸ਼ਾ ਦੇਣ ਦੇ ਵਿੱਚ ਉਹਦਾ ਬਹੁਤ ਹੀ ਮਹੱਤਵਪੂਰਨ ਜੋ ਰੋਲ ਹੁੰਦਾ ਹੈ, ਜੋ ਅਦਾ ਕਰਦਾ ਹੈ, ਜਿਸ ਨਾਲ ਉਹਨਾਂ ਦੇ ਗਾਇਕੀ ਦੇ ਸਵਰਾਂ ਦੇ ਵਿੱਚੋਂ, ਉਹਨਾਂ ਦੀ ਆਵਾਜ਼ ਦੇ ਨਾਲ ਸਮਾਜ ਨੂੰ ਇੱਕ ਨਵੀਂ ਪ੍ਰੇਰਣਾ ਮਿਲਦੀ ਹੈ। ਤੇ ਉਸੇ ਲੜੀ ਤੇ ਚੱਲਦਿਆਂ ਹੋਇਆਂ ਇੱਕ ਪੰਜਾਬ ਦੇ ਬਹੁਤ ਹੀ ਉੱਭਰ ਰਹੇ ਸਾਡੇ ਕਲਾਕਾਰ ਜੋ ਯਾਕੂਬ ਜੀ ਨੇ ਸਾਡੇ ਕੋਲ ਬੈਠੇ ਨੇ, ਜਿਨ੍ਹਾਂ ਨੇ ਸਮਾਜ ਨੂੰ ਲੈ ਕੇ ਇੱਕ ਨਵੀਂ ਸੋਚ ਨੂੰ ਲੈ ਕੇ ਇੱਕ ਜੋ ਗਾਣਾ ਹੈ ਉਹਨਾਂ ਦਾ ਰਿਲੀਜ਼ ਹੋਇਆ ਹੈ, ਉਸ ਦੇ ਸੰਬੰਧ ਵਿੱਚ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਯਾਕੂਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਯਾਕੂਬ ਜੀ, ਪਹਿਲਾਂ ਤਾਂ ਤੁਸੀਂ ਆਪਣੇ ਵੱਲੋਂ ਥੋੜਾ ਜਿਹਾ ਦਰਸ਼ਕਾਂ ਨੂੰ ਦੱਸੋ ਕਿ ਤੁਹਾਨੂੰ ਗਾਇਕੀ ਦਾ ਸ਼ੌਕ ਕਦੋਂ ਤੋਂ ਪੈਦਾ ਹੋਇਆ?
ਗਾਇਕੀ ਮੇਰੇ ਘਰ 'ਚ ਹੈ ਜੀ, ਮੇਰੇ ਪਰਿਵਾਰ ਦੇ ਵਿੱਚ।
ਜੀ।
ਹਾਂਜੀ, ਮੈਨੂੰ ਬਲੱਡ 'ਚ ਮਿਲੀ ਹੈ ਗਾਇਕੀ।
ਔਰ ਤੁਸੀਂ ਕਿਹੜਾ ਇੱਕ ਐਸਾ ਕਲਾਕਾਰ ਹੈ ਜਿਹਦੇ ਤੋਂ ਤੁਸੀਂ ਪ੍ਰਭਾਵਿਤ ਹੋ ਗਏ, ਹੁਣ ਤੱਕ ਪ੍ਰਭਾਵਿਤ ਹੋ ਰਹੇ ਹੋ?
ਬਹੁਤ ਜ਼ਿਆਦਾ ਨੇ ਜੀ। ਹਾਂਜੀ, ਕਿਉਂਕਿ ਅਲੱਗ-ਅਲੱਗ ਤਰੀਕੇ ਦੇ ਨਾਲ ਜਦੋਂ ਤੁਸੀਂ, ਕਿਉਂਕਿ ਗਾਣੇ ਦੀਆਂ ਬਹੁਤ ਸਾਰੀਆਂ ਸ਼ੈਲੀਆਂ, ਬਹੁਤ ਸਾਰੇ ਉਹਦੇ ਪਸਾਰ ਨੇ, ਤੇ ਜਦੋਂ ਤੁਸੀਂ ਜਿਹੜਾ ਸੁਣਨਾ ਚਾਹੋ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਨੇ। ਜਿਵੇਂ ਤੁਸੀਂ ਜੇ ਸ਼ਾਸਤਰੀ ਸੰਗੀਤ ਸੁਣਨਾ ਹੈ, ਕਲਾਸੀਕਲ ਸੁਣਨਾ ਹੈ, ਬੜਾ ਖਿਆਲ ਸੁਣਨਾ, ਛੋਟਾ ਖਿਆਲ ਸੁਣਨਾ ਹੈ, ਜਾਂ ਫਿਰ ਤੁਸੀਂ ਕਿਸੇ ਵੇਲੇ ਬੰਦੇ ਦਾ ਕਵਾਲੀ ਸੁਣਨ ਦਾ ਮੂਡ ਹੈ, ਕਿਸੇ ਵੇਲੇ ਗਜ਼ਲ ਸੁਣਨ ਦਾ ਮੂਡ ਹੈ। ਮੈਂ ਮੋਸਟਲੀ ਜਦੋਂ ਟਰੈਵਲ ਕਰਦਾ ਲੰਬਾ ਤੇ ਮੈਂ ਕਵਾਲੀ ਜਾਂ ਗਜ਼ਲ ਸੁਣਦਾ। ਜੇ ਤੁਸੀਂ ਉਹਦੇ ਵਿੱਚ ਕਹੋ, ਮੈਂ ਬੜੇ ਗੁਲਾਮ ਅਲੀ, ਕਲਾਸੀਕਲ 'ਚ ਬੜੇ ਗੁਲਾਮ ਅਲੀ ਖਾਨ ਸਾਹਿਬ, ਸਲਾਮਤ ਅਲੀ ਖਾਨ ਸਾਹਿਬ, ਸੋ ਬਹੁਤ ਵੱਡੇ ਨਾਮ ਹੋ ਜਾਣੇ, ਬਹੁਤ ਜ਼ਿਆਦਾ ਹੋ ਜਾਣੇ। ਸੋ ਡਿਪੈਂਡ ਕਰਦਾ ਹੈ ਕਿ ਕਦੋਂ ਕਦੋਂ ਕਿਹੜੇ ਕਿਹੜੇ ਵੇਲੇ ਤੁਸੀਂ ਸੁਣਨਾ।
ਸੋ ਯਾਕੂਬ ਜੀ, ਇੱਕ ਜੋ ਰਿਲੀਜ਼ ਸੋਸ਼ਲ ਮੀਡੀਆ ਤੇ Song ਹੋਇਆ ਸੀ ਬੇਜ਼ੁਬਾਨ, ਜਿਹਨੂੰ ਵਰਲਡ ਵਾਈਡ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ।
ਬੇਜ਼ੁਬਾਨ, ਜੀ ਜੀ।
ਔਰ ਮੇਨਕਾ ਗਾਂਧੀ ਜੀ ਨੇ ਔਰ ਹੋਰ ਵੀ NGOs ਔਰ ਸੈਲੀਬ੍ਰਿਟੀਜ਼ ਨੇ ਉਹਨੂੰ ਬਹੁਤ ਸਰਾਹਿਆ।
ਜੀ।
ਤੇ ਹੁਣ ਅੱਜ ਅਸੀਂ ਦੇਖ ਰਹੇ ਹਾਂ ਕਿ ਉਸ ਦੀ ਸਫਲਤਾ ਤੋਂ ਬਾਅਦ ਅੱਜ ਬੇਜ਼ੁਬਾਨ 2 ਜੋ ਰਿਲੀਜ਼ ਹੋਇਆ ਹੈ।
ਜੀ। ਜੀ।
ਤੇ ਤੁਸੀਂ ਇਹ ਜਿਹੜੀ ਥੀਮ ਆਈ ਸੀ ਜੋ ਪਸ਼ੂ ਅਤਿਆਚਾਰ ਹੈ, ਐਨੀਮਲ ਕਰੂਅਲਟੀ ਨੂੰ ਲੈ ਕੇ, ਹਾਂਜੀ, ਜੋ ਤੁਸੀਂ ਇੱਕ ਮੈਸੇਜ ਦੇ ਰਹੇ ਹੋ, ਇਹ ਸੋਚ ਤੁਹਾਡੇ ਦਿਮਾਗ ਵਿੱਚ ਕਿਸ ਤਰ੍ਹਾਂ ਆਈ?
ਜੀ। ਜੀ। ਦੋ ਗੱਲਾਂ ਨੇ ਤੁਹਾਡੀਆਂ ਇਹਨਾਂ ਗੱਲਾਂ ਦੇ ਵਿੱਚ ਜੀ। ਇੱਕ ਤਾਂ ਆਰਟਿਸਟ ਨੂੰ ਇਹ ਚੀਜ਼ ਬਹੁਤ ਜ਼ਿਆਦਾ ਨਿੱਘ ਦਿੰਦੀ ਆ, ਜੀ। ਉਹਦੇ ਲਈ ਮੈਂ ਸਰੋਤਿਆਂ ਦਾ, ਸੋਸ਼ਲ ਮੀਡੀਆ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਤੇ ਮੇਰੇ ਲਈ ਇਹ ਗੱਲ ਬੜੀ ਵੱਡੀ ਹੈ ਜਿਹੜੀ ਤੁਸੀਂ ਕਹੀ ਵੀ ਤੁਹਾਡੀ ਗਾਣੇ ਦੀ ਸਫਲਤਾ ਤੋਂ ਬਾਅਦ 'ਚ ਕਿਸੇ ਪ੍ਰੋਜੈਕਟ ਨੂੰ ਬਣਾਉਣਾ, ਫਿਰ ਉਸ ਤੋਂ ਬਾਅਦ ਦੇ ਵਿੱਚ ਉਸ ਆਰਟਿਸਟ ਦੇ ਪ੍ਰੋਜੈਕਟ ਨੂੰ ਸਫਲਤਾ ਮਿਲ ਜਾਣੀ, ਉਹਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੀ।
ਤੇ ਸਭ ਸਰੋਤਿਆਂ ਦਾ ਵੀ ਜਿਨ੍ਹਾਂ ਨੇ ਸੁਣਿਆ ਤੇ ਇੱਥੋਂ ਤੱਕ ਗਾਣੇ ਨੂੰ ਪਹੁੰਚਾਇਆ। ਦੂਸਰੀ ਗੱਲ, ਜਿਹੜਾ ਚਾਹੇ ਬੇਜ਼ੁਬਾਨ 1 ਸੀ, ਚਾਹੇ ਬੇਜ਼ੁਬਾਨ 2 ਸੀਗਾ, ਮੈਂ ਬੜੀ ਇਹ ਗੱਲ ਸੋਸ਼ਲ ਮੀਡੀਆ ਦੇ ਜ਼ਰੀਏ ਕਲੀਅਰ ਕਰਨੀ ਚਾਹੂੰਗਾ। ਉਹ ਗੱਲ ਵੱਖਰੀ ਹੈ ਕਿ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਰਿਹਾ, ਤੁਸੀਂ ਮੇਰੇ ਪਿਛਲੇ ਕੰਮ ਤੇ ਤੁਸੀਂ ਨਿਗਾਹ ਮਾਰ ਲਓ ਕੁਝ ਸਾਲਾਂ ਦੇ ਤੇ, ਤੇ ਮੈਂ ਹਮੇਸ਼ਾ ਹੀ ਇਹ ਕੋਸ਼ਿਸ਼ ਕੀਤੀ ਹੈ ਕਿ ਚੰਗੀ ਸਾਫ਼ ਸੁਥਰੀ ਗਾਇਕੀ ਗਾਈ ਜਾਵੇ, ਚੰਗੀ ਸ਼ਬਦਾਵਲੀ ਗਾਈ ਜਾਵੇ, ਔਰ ਮੈਨੂੰ ਮਨਾਂ ਮੂੰਹੀਂ ਇਸ ਕੰਮ ਦੇ ਵਿੱਚ ਮੁਹੱਬਤ ਵੀ ਮਿਲਦੀ ਹੈ। ਪਰ ਸ਼ਾਇਦ ਇਹੀ ਕਾਰਨ ਸੀ ਕਿ ਜਦੋਂ ਬੇਜ਼ੁਬਾਨ ਮਿਊਜ਼ਿਕ ਮੂਵੀ ਏਰਾ ਵੱਲੋਂ ਤਿਆਰ ਕੀਤਾ ਗਿਆ ਪ੍ਰੋਜੈਕਟ, ਤੇ ਜਿਹੜੀ ਟੀਮ ਸੀ, ਜਿਵੇਂ ਦਲਜੀਤ ਅਰੋੜਾ ਸਰ ਜਿਨ੍ਹਾਂ ਨੇ ਲਿਖਿਆ ਹੈ, ਜਾਂ ਰਵੀ ਜੀ ਜਿਨ੍ਹਾਂ ਮਿਊਜ਼ਿਕ ਕੀਤਾ, ਜਾਂ ਸ਼ੁਭਮ ਅਨਮੋਲ ਸਾਹਿਬ ਸਾਡੇ ਪ੍ਰੋਡਿਊਸਰ, ਜੀ। ਤੇ ਕਿਤੇ ਨਾ ਕਿਤੇ ਚਲੋ ਉਹਨਾਂ ਨੂੰ ਲੱਗਿਆ ਜਦੋਂ ਆਵਾਜ਼ ਲੱਭਣੀ ਸੀ ਵੀ ਇਹ ਸਾਫ਼ ਸੁਥਰੀ ਜਿਹੜੀ ਹੈਗੀ ਆ ਉਹ ਇਮੇਜ ਦਾ ਆਰਟਿਸਟ ਆ, ਜੀ। ਜਾਂ ਇਹਦੇ ਨਾਲ ਨਿਭਾ ਕਰ ਸਕਦਾ ਹੈ ਤੇ ਇਹਨੂੰ ਲੈ ਲਿਆ ਜਾਏ। ਸੋ ਕੁੱਲ ਮਿਲਾ ਕੇ ਗੱਲ ਇਹ ਆ ਵੀ ਜਿਹੜਾ ਇਹ ਕਨਸੈਪਟ ਆ, ਜਿਹੜੀ ਇਹ ਸੋਚ ਆ, ਉਹ ਮੂਵੀ ਏਰਾ ਦੀ ਆ, ਸ਼ੁਭਮ ਅਨਮੋਲ ਹੋਣਾਂ ਦੀ ਆ, ਜਿੱਥੋਂ ਕਿ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਸ਼ੁਰੂਆਤ ਇੱਦਾਂ ਕੀਤੀ ਹੈ ਨਾ ਉਹਨਾਂ ਨੇ, ਕਿਉਂਕਿ ਜਾਨਵਰਾਂ ਨਾਲ ਜ਼ਿਆਦਾ ਮੋਹ ਸੀਗਾ। ਜੀ। ਉਹ ਚਾਹੁੰਦੇ ਸੀਗੇ ਐਨੀਮਲਸ ਲਈ ਕੁਛ ਨਾ ਕੁਛ ਕਰਨਾ। ਫਿਰ ਉਹਨਾਂ ਨੇ ਇੱਕ ਪ੍ਰੋਜੈਕਟ ਜਿਹੜਾ ਸੀਗਾ ਉਹ ਡਿਜ਼ਾਈਨ ਕੀਤਾ। ਉਸ ਤੋਂ ਬਾਅਦ ਦੇ ਵਿੱਚ ਉਹਦੇ ਵਿੱਚ ਦਲਜੀਤ ਅਰੋੜਾ ਸਾਹਿਬ ਜਿਹੜੇ ਆ ਉਹਨਾਂ ਦੀ ਐਂਟਰੀ ਹੁੰਦੀ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਕਿਹਾ ਕਿ ਮੈਨੂੰ ਕੁਛ ਲਿਖ ਕੇ ਦਿਓ। ਫਿਰ ਉਹਦਾ ਮਿਊਜ਼ਿਕ ਬਣਿਆ, ਫਿਰ ਇੱਦਾਂ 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 ਕਰਕੇ, ਹੈ ਨਾ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਆ ਕਿ ਅਸੀਂ ਲੋਕ ਜਾਂ ਆਰਟਿਸਟ, ਅਸੀਂ ਪ੍ਰੋਫੈਸ਼ਨਲੀ, ਕਮਰਸ਼ੀਅਲੀ ਜਦੋਂ ਕੰਮ ਕਰਦੇ ਹਾਂ ਤੇ ਨਾਲ ਦੇ ਨਾਲ ਚਲੋ ਜ਼ਿਆਦਾ ਨਹੀਂ ਤੇ ਸਾਲ 'ਚ ਇੱਕ ਦੋ ਪ੍ਰੋਜੈਕਟ, ਮੈਂ ਇਹ ਗੱਲ ਮੰਨਦਾ ਕਿ ਹਰ ਆਰਟਿਸਟ ਨੂੰ ਸਮਾਜਿਕ ਮਸਲੇ ਤੇ, ਚਾਹੇ ਉਹ ਕੋਈ ਵੀ ਮਸਲਾ ਆ, ਇਹ ਤਾਂ ਖੈਰ ਬਹੁਤ ਜ਼ਿਆਦਾ ਸੈਂਸਿਟਿਵ ਵੀ ਕਹਿ ਲਓ ਜਾਂ ਬਹੁਤ ਵੱਡਾ ਮਸਲਾ ਹੈ, ਇਹਦੇ ਲਈ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਨਾ ਕਿ ਕੋਈ ਕੰਪਨੀ ਜਾਂ ਕੋਈ ਟੀਮ ਇਸ ਤਰ੍ਹਾਂ ਦਾ ਵੀ ਕੰਮ ਕਰੇਗੀ। ਸੋ ਕਰਨੇ ਚਾਹੀਦੇ ਨੇ ਤੇ ਸਾਡੀ ਸਾਰੀ ਟੀਮ ਦੀ ਇਸ ਗਾਣੇ ਨੇ ਆਪਣੇ ਆਪ ਹੀ ਹਾਜ਼ਰੀ ਲਵਾ ਲਈ, ਮੈਂ ਇਹ ਸਮਝਦਾ ਹਾਂ। ਤੇ ਸਾਡੀ ਇਹ ਖੁਸ਼ਨਸੀਬੀ ਹੈ ਇਸ ਪ੍ਰੋਜੈਕਟ ਦਾ
ਯਾਕੂਬ ਜੀ, ਦੇਖਿਆ ਗਿਆ ਕਿ ਇੱਕ ਕਲਾਕਾਰ ਦੇ ਬੋਲਾਂ ਦਾ ਔਰ ਉਹਦੀ ਆਵਾਜ਼ ਦਾ, ਜੀ, ਕਿਸੇ ਵੀਡੀਓ ਦੇ ਨਾਲ ਬਹੁਤ ਵੱਡਾ ਰੋਲ ਹੁੰਦਾ, ਜੀ, ਔਰ ਜੁੜਾਵ ਹੁੰਦਾ ਹੈ। ਇਹ ਸੌਂਗ ਜਿਹੜਾ ਅਸੀਂ ਦੇਖਿਆ ਕਿ ਜਿਹੜੀ ਵੀਡੀਓ ਹੈ, ਜੀ, ਔਰ ਜਿਹੜੀ ਤੁਹਾਡੀ ਆਵਾਜ਼ ਉਸ ਵੀਡੀਓ ਦੇ ਨਾਲ ਮੈਚ ਕੀਤੀ ਹੈ, ਜੀ, ਉਹ ਬਹੁਤ ਹੀ ਹਾਰਟ ਨੂੰ ਟੱਚ ਕਰਦੀ ਹੈ।
Thank you, thank you.
ਠੀਕ ਹੈ, ਜਿਹਦੇ ਨਾਲ ਤੁਹਾਡੇ ਦੇਖਣ ਵਾਲੇ ਜੋ ਸਰੋਤੇ ਨੇ, ਉਹਨਾਂ ਦੇ ਜੋ ਮਨਾਂ ਦੇ ਵਿਚਾਰ ਨੇ, ਜੀ, ਉਹ ਵੀ ਮੈਂ ਦੇਖਿਆ ਤੁਹਾਡੇ ਕਮੈਂਟਸ ਵਿੱਚ ਉਹ ਬਦਲੇ ਨੇ।
ਜੀ, ਜੀ।
ਤੇ ਬੜਾ ਚੰਗਾ ਹੋਏਗਾ ਕਿ ਤੁਸੀਂ ਜਿਹੜਾ ਇੱਕ ਮੁਖੜਾ ਵਾ ਸਾਡੇ ਦਰਸ਼ਕਾਂ ਨੂੰ ਇਹ ਬੇਜ਼ੁਬਾਨ 2 ਦਾ ਜਿਹੜਾ ਹੈ ਕਿ ਉਹ ਜ਼ਰੂਰ ਸੁਣਾਓ।
ਜੀ, ਜ਼ਰੂਰ। मुझ पे अत्याचार करे और समझे बेजुबान है। मुझ पे अत्याचार करे और समझे बेजुबान है। ये मत भूलना बंदे, तू भी पल भर का मेहमान है। ये मत भूलना बंदे, तू भी पल भर का मेहमान है।
ਬਹੁਤ ਵਧੀਆ ਸੁਰੀਲੀ ਆਵਾਜ਼।
ਸ਼ੁਕਰੀਆ।
ਔਰ ਸਾਨੂੰ ਪੂਰੀ ਉਮੀਦ ਹੈ ਕਿ ਤੁਹਾਡੀ ਇਸ ਜਾਦੂਈ ਆਵਾਜ਼ ਦੇ ਵਿੱਚੋਂ ਜੋ ਤੁਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਵੀ ਕੀਤੀ ਹੈ ਮੂਵੀ ਰਾ ਪ੍ਰੋਡਕਸ਼ਨ ਦੇ ਹੇਠ, ਤੇ ਤੁਹਾਡੀ ਇਸ ਮੈਸੇਜ ਨੂੰ ਵੱਧ ਤੋਂ ਵੱਧ ਲੋਕ ਇਹਨੂੰ ਸਮਝਣ ਤੇ ਇਹਨੂੰ ਅਪਣਾਉਣ ਔਰ ਪ੍ਰਮਾਤਮਾ ਤੁਹਾਨੂੰ ਇਸ ਸਮਾਜ ਦਾ ਜੋ ਤੁਸੀਂ ਬੀੜਾ ਚੱਕਿਆ ਇਹਦੇ ਵਿੱਚ ਸਫਲਤਾ ਦੇਵੇ, ਤੁਹਾਨੂੰ ਬੁਲੰਦੀਆਂ ਤੇ ਪਹੁੰਚਾਵੇ।
ਜੀ।
ਤੇ PUNJAB ਖ਼ਬਰ 24 ਦੇ ਨਾਲ ਬਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।